ਸਤਿ ਸ਼੍ਰੀ ਅਕਾਲ ਜੀ, ਆਪਾਂ ਕਰਦੇ ਹਾਂ vlog ਦੀ ਸਟਾਰਟਿੰਗ ਤੇ ਮੇਰਾ ਵੀਰ ਨਾ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਤੇ ਮੇਰਾ ਵੀਰ ਚੱਕ ਕੇ ਰੱਖੋ ਕੰਮ ਨੂੰ। ਤੇ ਸ਼ੈਂਪੀ ਨੂੰ ਬੰਨ੍ਹ ਕੇ ਆਉਂਦੇ ਹਾਂ ਬਾਹਰ ਤੇ ਮੁੜ ਕੇ ਆਪਾਂ ਕਿਸੇ ਯਾਰ ਦੋਸਤ ਨੇ ਵੱਢਣੀ ਆ ਮੱਕੀ ਤੇ ਫਿਰ ਉਹਦੀ ਮੱਕੀ ਵਢਾ ਕੇ ਆਉਂਦੇ ਆ। ਬੈਠੀ ਆ, ਇਹੀ ਰਹਿ ਗਈ ਇਕੱਲੀ ਆਪਣੇ ਕੋਲ। ਠੀਕ ਆ। ਤੇ ਦੂਜੀ ਜਿਹਦੀ ਸੀਗੀ ਦੇਤੀ ਸੀ, ਕਿਉਂਕਿ ਆਪਸ ਵਿੱਚ ਲੜਦੀਆਂ ਬਹੁਤ ਸੀ, ਉਹ ਰਾਤ ਨੂੰ ਛੱਡ ਦਿੰਦੇ ਸੀ ਨਾ, ਬਹੁਤ ਜ਼ਿਆਦਾ ਲੜਦੀਆਂ ਸੀ। ਤੇ ਝੋਨਾ ਆਪਣਾ ਠੀਕ ਆ, ਅੱਗੇ ਨਾਲੋਂ ਬਹੁਤ ਫਰਕ ਆ। ਆਪਾਂ ਚੱਲਦੇ ਉੱਧਰ ਨੂੰ ਵੀ ਜਾਂਦੇ ਵੇਖ ਕੇ ਚੱਲਦੇ। ਅੱਜ ਆ ਮੱਕੀ ਨਾਲ ਲਾਉਣਾ ਮੱਥਾ, ਜੇ ਤਾਂ 12 ਵਜੇ ਤੀਕਰ ਮਸ਼ੀਨ ਆ ਗਈ ਫਿਰ ਤਾਂ ਆਪਣਾ ਮੱਥਾ ਲੱਗੂਗਾ, ਤੇ ਜੇ 12 ਵਜੇ ਤੀਕਰ ਮਸ਼ੀਨ ਨਾ ਆਈ ਫਿਰ ਆਪਣਾ ਮੱਥਾ ਨਹੀਂ ਲੱਗਦਾ, ਕਿਉਂਕਿ 12 ਵਜੇ ਉਹ ਲਾਈਟ ਆਉਣੀ ਆ ਮੋਟਰਾਂ ਵਾਲੀ ਤੇ 1 ਵਜੇ ਆਪਣੀ, 1:30 ਵਜੇ ਆਪਣੀ ਵਾਰੀ ਆ ਤੇ ਫਿਰ ਆਪਾਂ ਫਾਰਗ ਹੋ ਜਾਂਗੇ ਇੱਧਰੋਂ। ਇਹ ਬਲਕਰਨੇ ਦੀ ਮੱਕੀ ਆ ਤੇ ਫਿਰ ਕੰਮ ਤਾਂ ਕੁੱਤਾ ਹੀ ਆ ਸਾਲਾ ਇਹ ਮੱਕੀ ਵਾਲਾ। ਇਹ ਨੱਕ ਨਾਲ ਲਕੀਰਾਂ ਵੀ ਕਢਾਉਂਦਾ ਤੇ ਮੱਥੇ ਵੀ ਬਹੁਤ ਟਿਕਾਉਂਦਾ ਜਦੋਂ ਮੀਂਹ ਮੂੰਹ ਪੈਣ ਲੱਗ ਪੈਂਦਾ। ਇਹ ਫਿਰ ਖਰਾਬ ਹੀ ਆ ਕੰਮ ਇਹ। ਪੈਸੇ ਵੇਹਣੇ ਆ, ਜੇ ਤਾਂ ਮਸ਼ੀਨ ਪਹਿਲਾਂ ਆ ਗਈ ਥੋੜ੍ਹਾ ਬਹੁਤਾ ਕਰਾ ਦਿਆਂਗੇ ਇਹਦੇ ਨਾਲ, ਇਹਦੇ ਨਾਲ ਮੱਥੇ ਮੁੱਥੇ ਵਢਾ ਦਿੰਨੇ ਆ 12 ਵਜੇ ਤੱਕ, ਤੇ ਨਹੀਂ ਫਿਰ ਆਪਾਂ ਵਾਰੀ ਆ, ਫਿਰ ਆਪਾਂ ਤੋਂ ਲੱਗੇ ਨਹੀਂ ਜਾਣਾ ਗਾ। ਆਪਾਂ ਬੈਠੇ ਆਂ ਜੀ ਖੇਤ ਤੇ ਗਰਮੀ ਬਹੁਤ ਆ ਤੇ ਮੱਕੀ ਨਾਲ ਲਾਈ ਬੈਠੇ ਆ ਮੱਥਾ। ਮੱਕੀ ਤੁਹਾਨੂੰ ਵਿਖਾ ਦਿੰਨੇ ਆ। ਹਾਏ ਰੱਬਾ, ਇਹ ਮੱਕੀ ਹੈਗੀ ਆ ਬਲਕਰਨੇ ਦੀ ਤੇ ਲੀਹਾਂ ਵੱਢਣ ਵਾਲੀਆਂ, ਲੀਹਾਂ ਵੱਢੀ ਜਾਂਦੇ ਆ ਵਿਚਾਲੜੀ ਲੀਹ ਤੇ ਗਰਮੀ ਬਹੁਤ ਲੱਗਦੀ ਆ ਇਹ 'ਚ, ਮੰਦੇ ਹਾਲ ਹੋਏ ਪਏ ਆ। ਆਪਾਂ ਤਾਂ ਪਿਛਲੀ ਵਾਰੀ ਬੀਜੀ ਸੀ, ਆਪਾਂ ਤਾਂ ਹੱਥ ਖੜ੍ਹੇ ਕਰਤੇ ਸੀ ਵੀ ਆਪਾਂ ਤਾਂ ਕਹਿੰਦੇ ਜਵਾਕਾਂ ਨੂੰ ਵੀ ਕਹਿ ਤਾ ਵੀ ਹੋਰ ਕੰਮ ਕੋਈ ਮਰਜ਼ੀ ਕਰ ਲਿਓ ਤੇ ਮੱਕੀ ਦਾ ਪੰਗਾ ਨਹੀਂ ਲੈਣਾ। ਆਪਾਂ ਜੀ ਘੇਰਾ ਜਿਹਾ ਵੱਢੀ ਜਾਂਦੇ ਆ ਮੱਕੀ ਦਾ ਚਾਚੇ ਬਲਕਰਨੇ ਦਾ, ਤੇ ਗਰਮੀ ਬਹੁਤ ਤੇ ਸਾਲਾ ਕੰਮ ਹੈ ਕੁੱਤਾ ਹੀ ਇਹ ਮੱਕੀ ਵਾਲਾ। ਹੁਣ ਕੰਮ ਮੈਨੂੰ ਵੀ ਆ ਹੁਣ, ਕਿਉਂਕਿ ਮੇਰੀ ਵਾਰੀ ਆ ਤੇ ਇੱਧਰੋਂ ਮੱਕੀ ਦਾ ਇਹਦਾ ਕੰਮ। ਇਹਨੂੰ ਮੈਂ ਕਿਹਾ ਬਈ ਜਿਹੜਾ ਮੋਟਾ ਮੋਟਾ ਹੁਣ ਤੂੰ ਕਰਾਉਣਾ ਤੇ ਮੈਂ ਤੇਰੇ ਨਾਲ ਕਰਾ ਜਾਂਦਾ। ਤੇ ਹੈ ਜੱਬ ਹੀ ਯਾਰ ਸਾਲਾ, ਐਤਕੀ ਤਾਂ ਬਾਹਲਾ ਉਹ ਲੱਗਦਾ ਜੱਬ, ਪਿਛਲੀ ਵਾਰੀ ਨਾਲੇ ਐਦੂੰ ਔਖੀ ਵੱਢੀ ਸੀ, ਉਹਦੀ ਇੰਨੀ ਖਿਆਈ ਨਹੀਂ ਲੱਗੀ ਸੀ, ਪਤਾ ਨਹੀਂ ਕਿਉਂ। ਕੋਈ ਨਾ ਤਾਂ ਘੇਰੇ ਘੂਰੇ ਪਹਿਲਾਂ ਵੱਢੇ ਸੀਗੇ, ਕੋਈ ਦਿੱਕਤ ਵਾਲੀ ਗੱਲ ਨਹੀਂ। ਐਤਕੀ ਇਹ ਘੇਰਾ ਵੱਢਿਆ ਤਾਂ ਹੈ ਤੇ ਵਿਚਾਲਾ ਜਿਹਾ ਥੋੜ੍ਹਾ ਜਿਹਾ ਵੱਢ ਕੇ ਤੇ ਪੱਠੇ ਲੈ ਜਾਂਦਾ ਸੀਗਾ। ਨਾ ਤਾਂ ਘੇਰਾ ਵੱਢਿਆ ਸੀ ਤਾਂ ਛੱਡਿਆ ਹੀ ਕੁਛ ਨਹੀਂ, ਸਾਰਾ ਕੁਝ ਉਡਾ ਤਾ ਸੀ ਘੇਰੇ ਘੂਰੇ, ਤਾਂ ਬਹੁਤ ਪੱਠੇ ਅਸੀਂ ਤਾਂ ਬਣਾ ਤਾ ਸੀਗਾ ਮੋਂਜੂ ਉਹਦਾ।
ਅੱਜ ਆਪਣੀ ਵਾਰੀ ਹੈ ਜੀ ਪਾਣੀ ਵੱਢਣਾ। ਮਿੰਟ ਰਹਿ ਗਏ ਆ, 7:32 ਤੇ ਪਾਣੀ ਵੱਢਣਾ, 1 ਵੱਜ ਕੇ 32 ਮਿੰਟ ਤੇ। ਖਾਲਾ ਆਪਣਾ ਸਵਾਰਤਾ, ਸ਼ਾਇਦ ਠੇਕੇ ਠੁਕੇ ਤੇ ਦੇ ਹੋ ਲੈ ਕਿਸੇ ਨੇ ਪੁਰਾਣੇ ਲੈ ਲਿਆ ਹੋਊਗਾ। ਵਾਰੀ ਆਪਾਂ ਸਾਰੀ ਨਹੀਂ ਲਾਉਣੀ ਐਤਕੀ, ਵਾਰੀ ਆਪਣੀ 15 ਦੇਣੀ ਆ ਤੇ 2-2.5 ਘੰਟੇ ਹੀ ਲਾਉਣੇ ਆ। 2.5 ਘੰਟਿਆਂ ਨਾਲ ਆਪਣਾ ਲੱਗ ਜਾਣਾ। ਤੇ ਪਾਣੀ ਮੋਗੇ ਦਾ ਤੁਹਾਨੂੰ ਦਿਖਾ ਦਿੰਦਾ ਕਿੰਨਾ ਕੁ ਪਾਣੀ ਮੋਗੇ ਦਾ ਵੱਤਰ ਹੀ ਆ। ਪਾਣੀ ਮੋਗੇ ਦਾ ਬਾਈ ਇੰਨਾ ਕੁ ਆ, ਆਹ ਦੇਖ ਲਓ ਬਾਈ। ਕਹਿਣ ਦਾ ਭਾਵ ਦੋ ਕੁ ਮੋਟਰਾਂ ਜਿੰਨਾ ਪਾਣੀ ਆ, ਬਸ ਟਾਈਮ ਪਾਸ ਆ ਚੰਗਾ ਹੋ ਰਿਹਾ, ਵਾਹਿਗੁਰੂ ਦੀ ਮਿਹਰ ਨਾਲ ਓਕੇ ਆ। ਤੇ ਮਿਲਦੇ ਆ ਫਿਰ ਆਪਾਂ ਤੁਰਦੇ ਫਿਰਦੇ ਤੁਹਾਨੂੰ। ਪਾਣੀ ਆਪਾਂ ਵੱਢ ਲਿਆ ਸੀ, ਪਾਣੀ ਲੱਗ ਗਿਆ ਪੈਣ ਆ ਵੀ, ਤੇ ਪਾਣੀ ਲੱਗ ਗਿਆ ਪੈਣ ਤੇ ਲਾਈਟ ਦੀ ਜੇ ਫਾਲਟ ਆ ਕੋਈ ਲਾਈਟ ਦਾ, ਕੋਈ ਘੰਟਾ 2 ਘੰਟੇ ਆਪਾਂ ਨੂੰ ਤਾਂ ਲੋੜ ਹੋਊਗੀ, ਕਿਉਂਕਿ ਪਿਛਲੀਆਂ ਦੋ ਵਾਰੀਆਂ ਆਪਾਂ ਹੀ ਲਾਈਆਂ ਸੀਗੀਆਂ ਤੇ ਇਹ ਫਿਰ ਇਸ ਕਰਕੇ ਵਾਰੀ ਫਿਰ ਇਹਨਾਂ ਨੇ ਲਾਉਣੀ ਆ, ਬਣਦੀ ਵੀ ਉਹਨਾਂ ਦੀ ਸੀਗੀ ਤੇ ਆਪਾਂ ਫਿਰ ਵੀ 2-2.5 ਘੰਟੇ ਵਿੱਚੋਂ ਲੈ ਲਏ। ਮੈਂ ਕਿਹਾ 2-2.5 ਘੰਟੇ ਵਿੱਚੋਂ ਦੇ ਦਿਓ, ਚਲੋ ਉਹਨਾਂ ਦੇ ਕੋਈ ਨਹੀਂ, ਵਿੱਚ ਅਸੀਂ ਮੋਟਰ ਚਲਾ ਲਾਂਗੇ, ਰਲਾ ਕੇ ਲਾ ਲਾਂਗੇ। ਲਾਈਟ ਤਾਂ ਆਪਾਂ ਨੂੰ ਦੇ ਗਈ ਆ ਜੀ ਧੋਖਾ ਤੇ ਵਾਰੀ ਸੀਗੀ, ਵਾਰੀ ਚੱਲ ਵਾਰੀ ਆਪਾਂ ਨੂੰ ਬਚਾ ਗਈ। ਆਹ ਲਾਇਆ ਝੋਨਾ ਲਾਉਣਾ ਸੀਗਾ, ਹੋਰ ਤਾਂ ਆਪਾਂ ਲਾਉਣਾ ਨਹੀਂ ਸੀ ਉਧਰ ਕਿਉਂਕਿ ਦਵਾਈ ਕਰਨੀ ਆ। ਤੇ ਉਹ ਵੀ ਮੋਟਰ ਤਾਂ ਪਈ ਆ ਬੰਦ ਤੇ ਵਾਰੀ ਚੱਲੀ ਜਾਂਦੀ ਆ। ਵਾਰੀ ਊਂ ਤਾਂ ਆਪਣੀ 6:40 ਤੀਕਰ ਆ ਤੇ ਵਿੱਚੋਂ ਫਿਰ 4 ਵਜੇ ਪਾਣੀ ਚਾਚੇ ਕਿਆਂ ਨੇ ਵੱਢ ਲੈਣਾ ਤੇ ਆਪਣਾ ਉਦੋਂ ਨੂੰ ਲੱਗ ਹੀ ਜਾਊਗਾ 4 ਵਜੇ ਦਿਨ ਤੇ ਲੈ ਜੂਗਾ ਡੰਗਾ, ਸਰ ਜੂਗਾ ਆਪਣਾ। ਕਬੂਤਰਾਂ ਨੂੰ ਆਪਾਂ ਦਾਣਾ ਪਾਣੀ ਪਾਤਾ ਸੀ, ਕਿਉਂ ਕਰਕੇ ਮੈਂ ਇਕੱਲਾ ਸੀ ਤੇ ਪਹਿਲਾਂ ਤੁਹਾਨੂੰ ਵਿਖਾ ਨਹੀਂ ਸਕਿਆ, ਆਪਾਂ ਤੁਹਾਨੂੰ ਹੁਣ ਦਿਖਾ ਦਿੰਨੇ ਆ। ਤੇ
Sony Entertainment Television ਪਰ।
Co-presented by Maruti Suzuki.
ਆਪਣੇ ਆ ਬੈਠੇ ਬੱਚੇ, ਠੀਕ ਆ, ਬਹਾ ਦਿਆ ਕਰਾਂਗੇ ਹੁਣ। ਇਹ ਨਿੱਕੇ ਨਿੱਕੇ ਸਗੋਂ ਸੌਖੇ ਗਿੱਝ ਜਾਂਦੇ। ਤੇ ਆ ਕਬੂਤਰ ਆਪਣੇ ਆਂਡੇ ਲਾਈ ਬੈਠੀਆਂ ਕਬੂਤਰੀਆਂ, ਸੈੱਟ ਆ ਮਾਲਕ ਦੀ ਮਿਹਰ ਨਾਲ ਬੱਚੇ। ਆਪਾਂ ਚੱਲੇ ਆ ਜੀ ਪਿੰਡ ਦੋਦੇ, ਉੱਥੇ ਜੋਤ ਦਾ ਫੋਨ ਫੜਾਇਆ ਵੇ ਆਪਣਾ ਲੋਡ ਕਰਨਾ, ਉਹ ਫੜਨ ਚੱਲੇ ਸੀਗੇ ਤੇ ਇਹ ਲੋਡ ਹੋ ਗਿਆ ਤਾਂ ਤੇ ਸਟਿੱਕ ਦਾ ਵੀ ਪਤਾ ਲੈ ਕੇ ਆਵਾਂਗੇ ਆਪਾਂ, ਜਿਹੜੀ ਤੈਨੂੰ ਵਾਈਫਾਈ ਵਾਲੀ ਸਟਿੱਕ ਹੁੰਦੀ ਆ, ਉਹ ਵੀ ਪੁੱਛ ਕੇ ਆਵਾਂਗੇ ਜੇ ਆਪਾਂ ਨੂੰ ਮਿਲਦੀ ਤਾਂ, ਕਿਉਂਕਿ ਆਪਣੀ LED ਆ ਕਾਫੀ ਪੁਰਾਣੀ ਤੇ ਵਾਈਫਾਈ ਤੇ ਚੱਲਦੀ ਨਹੀਂ ਤੇ ਸਟਿੱਕ ਆਪਾਂ ਨੂੰ ਮਿਲਣੀ ਚਾਹੀਦੀ ਆ। ਵਾਰੀ ਸੀਗੀ ਜੀ, ਵਾਰੀ ਨਾਲ ਪਤਲਾ ਪਤਲਾ ਲੱਗ ਗਿਆ ਸਾਰਾ। ਤੇ ਕੱਲ੍ਹ ਨੂੰ ਮੋਟਰ ਚਲਾਵਾਂਗੇ, ਕੱਲ੍ਹ ਨੂੰ ਫਿਰ ਪਾ ਦਿਆਂਗੇ ਪਾਣੀ।
ਵਾਰੀ ਨਾਲ ਸੈੱਟ ਹੋ ਜੂਗਾ ਸਾਰਾ। ਤੇ ਹੁਣ ਆਪਾਂ ਲੱਗੇ ਹਾਂ ਜੀ vlog ਦੀ ਸਮਾਪਤੀ ਕਰਨ। ਲਾਈਕ, ਸ਼ੇਅਰ, ਕਮੈਂਟ ਮੇਰਾ ਵੀਰ ਜ਼ਰੂਰ ਕਰਿਆ ਕਰੋ, ਹਨਾ, ਸਪੋਰਟ ਕਰਿਆ ਕਰੋ। ਤੇ ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ, ਮਿਲਦੇ ਹਾਂ ਜੀ ਅਗਲੇ vlog 'ਚ।